ਤਸਵੀਰਾਂ ਪੰਜਾਬ ਯੂਨੀਵਰਸਿਟੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਦੇ ਨਾਲ ਹੀ ਜਿਹੜੇ ਵਾਈਸ ਚਾਂਸਲਰ ਨੇ ਉਹਨਾਂ ਦੇ ਦਫ਼ਤਰ ਦੇ ਬਾਹਰ ਇਹ ਪ੍ਰਦਰਸ਼ਨ ਹੋਇਆ। ਇਸ ਦੇ ਨਾਲ ਹੀ ਵਿਦਿਆਰਥੀਆਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਕਿ ਯੂਨੀਵਰਸਿਟੀ ਆਪਣੀ ਧੱਕੇਸ਼ਾਹੀ ਬੰਦ ਕਰੇ। ਤਾਂ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਨ ਦੀ ਮੰਗ ਵਿਦਿਆਰਥੀਆਂ ਦੇ ਵੱਲੋਂ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ V C ਆਫਿਸ ਦਾ ਜਿਸ ਵੇਲੇ ਵਿਦਿਆਰਥੀਆਂ ਦੇ ਵੱਲੋਂ ਘਿਰਾਓ ਕੀਤਾ ਗਿਆ ਤਾਂ ਉਸ ਵੇਲੇ ਸੱਤ ਬੱਚੇ ਜਿਹੜੇ ਨੇ ਡਿਟੇਨ ਕਰ ਦਿੱਤੇ ਗਏ। ਇਸ ਦੇ ਨਾਲ ਹੀ ਇਸ ਮਾਮਲੇ ਦੇ ਵਿੱਚ ਜਾਂਚ ਦੇ ਲਈ ਸੈਂਟਰਲਾਈਜ਼ਡ ਕਮੇਟੀ ਜਿਹੜੀ ਹੈ ਉਸ ਦਾ ਵੀ ਗਠਨ ਹੋਇਆ ਸੀ ਪੰਜਾਬ ਯੂਨੀਵਰਸਿਟੀ ਅਥਾਰਟੀ ਨੇ। ਹੁਣ ਦੇਖਿਆ ਜਾ ਸਕਦਾ ਹੈ ਕਿ ਇੱਕ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਕਲਾਸ ਲਾਉਣ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਕੁਝ ਦੇ ਉੱਪਰ ਦੇਖਿਆ ਜਾ ਸਕਦਾ ਹੈ ਕਿ ਨਾ ਤਾਂ ਇਹ ਵਿਦਿਆਰਥੀ ਕਲਾਸ ਲਗਾ ਸਕਦੇ ਨੇ ਤੇ ਨਾ ਹੀ ਐਗਜ਼ਾਮ ਦੇ ਸਕਦੇ ਨੇ। ਪੂਰੇ ਤਰੀਕੇ ਦੇ ਨਾਲ ਇਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਤੇ ਬੀਤੇ ਦਿਨ ਇਸ ਮਾਮਲੇ ਨੂੰ ਲੈ ਕੇ, ਇਸ ਫੈਸਲੇ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਵਿਦਿਆਰਥੀਆਂ ਦੇ ਵੱਲੋਂ V C ਦਫ਼ਤਰ ਦਾ ਘਿਰਾਓ ਕੀਤਾ ਗਿਆ। ਦੇਖਿਆ ਜਾ ਸਕਦਾ ਸੀ ਕਿ ਬੱਚਿਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਧੱਕੇਸ਼ਾਹੀ ਜਿਹੜੀ ਹੈ ਉਹ ਬੰਦ ਕੀਤੀ ਜਾਏ। ਆਪਣੇ ਹੱਕਾਂ ਦੇ ਲਈ ਬੱਚਿਆਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਸੀ। ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਪ੍ਰੋਟੈਸਟ ਆ ਜੀ, ਇੱਕ ਤੇ ਇਹਦੇ 'ਚ ਮੇਰਾ ਨਾਮ ਵੀ ਹੈਗਾ। ਪਹਿਲਾ ਜਿਹੜਾ ਲੈਟਰ ਮੈਨੂੰ ਮਿਲਿਆ ਹੈ, ਇੱਕ ਮਹੀਨੇ ਵਾਸਤੇ ਮੈਨੂੰ ਯੂਨੀਵਰਸਿਟੀ ਤੋਂ ਸਸਪੈਂਡ ਕੀਤਾ ਗਿਆ ਹੈ। ਨਾ ਮੈਂ ਆਪਣੇ ਡਿਪਾਰਟਮੈਂਟ ਜਾ ਸਕਦਾ, ਨਾ ਮੈਂ ਆਪਣੇ ਹੋਸਟਲ ਜਾ ਸਕਦਾ, ਨਾ ਮੈਂ ਐਗਜ਼ਾਮ ਕੋਈ ਦੇ ਸਕਦਾ। ਚਲੋ ਮੇਰੇ ਕੇਸ 'ਚ ਉਹ ਲਾਗੂ ਨਹੀਂ ਹੁੰਦਾ। ਨਾਲ ਦੇ ਜਿਹੜੇ ਬਾਕੀ ਬੱਚੇ ਨੇ, ਜਿਨ੍ਹਾਂ ਦੇ ਪੇਪਰ ਸਿਰ ਤੇ ਆਏ ਹੋਏ ਸੀ, ਉਹਨਾਂ ਨੂੰ ਪੇਪਰ ਦੇਣ ਤੋਂ ਮਨਾ ਕਰ ਦਿੱਤਾ ਗਿਆ। ਯੂਨੀਵਰਸਿਟੀ ਦੇ ਐਂਟਰੀ ਬੈਨ ਕਰ ਦਿੱਤੀ ਗਈ ਹੈ।
ਕੀ ਕਾਰਨ ਸੀਗਾ?
ਕਾਰਨ ਇਹ ਸੀਗਾ ਜੀ, ਅਸੀਂ ਆਪਣਾ ਜਿਹੜਾ ਰਾਈਟਫੁਲ ਅਧਿਕਾਰ ਹੈ, ਜਿਹੜਾ ਸਾਨੂੰ ਕਨਸਟੀਟਿਊਸ਼ਨ ਵੀ ਪਾਵਰ ਦਿੰਦਾ ਵੀ ਤੁਸੀਂ ਮਤਲਬ ਪ੍ਰੋਟੈਸਟ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਕਿਸੇ ਅਧਿਕਾਰ ਤੁਹਾਡੇ ਦੀ ਉਲੰਘਣਾ ਹੋ ਰਹੀ ਹੈ। ਸਾਨੂੰ ਲੱਗਦਾ ਸੀਗਾ ਵੀ ਪੰਜਾਬ ਦਾ ਜਿਹੜਾ ਇੱਥੇ ਜਸਟ ਡਿਮਾਂਡ ਆ ਵੀ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਉਹ ਲਾਗੂ ਹੋਣੀ ਚਾਹੀਦੀ। ਉਹਦੇ ਨਾਲੋਂ ਇਨ ਜਨਰਲ ਵੀ ਜਿਹੜਾ ਕਨਸਟੀਟਿਊਸ਼ਨ ਨੇ ਸੇਫਗਾਰਡ ਕੀਤਾ ਹੈ ਕਿ ਇਹ ਤਬਕਿਆਂ ਨੂੰ ਜਿਹੜੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ। ਔਰ ਇੱਥੇ ਰਿਕਰੂਟਮੈਂਟ ਹੋ ਰਹੀ ਸੀ ਅੱਜ ਤੋਂ ਬਾਰਾਂ ਸਾਲ ਬਾਅਦ, ਔਰ ਉਹਦੇ 'ਚ ਵੀ ਧਾਂਦਲੀ ਕੀਤੀ ਜਾ ਰਹੀ ਸੀਗੀ ਵੀ ਅ ਮਤਲਬ ਐਸਸੀ ਭਾਈਚਾਰੇ ਨੂੰ ਸਿਰਫ ਪੰਦਰਾਂ ਪਰਸੈਂਟ ਤੇ ਬੀਸੀ ਓਬੀਸੀ ਭਾਈਚਾਰੇ ਨੂੰ ਜ਼ੀਰੋ ਪਰਸੈਂਟ ਰਿਜ਼ਰਵੇਸ਼ਨ ਤੇ ਇੱਥੇ ਭਰਤੀ ਜਿਹੜੀ ਉਹ ਕੀਤੀ ਜਾ ਰਹੀ। ਉਹਦੇ ਖਿਲਾਫ ਅਸੀਂ ਧਰਨਾ ਲਾਇਆ ਸੀਗਾ। ਅਥਾਰਟੀ ਨਾਲ ਸਾਡੀ ਥੋੜ੍ਹੇ ਦਿਨ ਤੇ ਗੱਲਬਾਤ ਚੱਲਦੀ ਰਹੀ ਆ, ਪਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਇਹ ਅਥਾਰਟੀ ਦਾ ਲਾ ਲਓ ਵੀ ਰਵੱਈਆ ਇੱਦਾਂ ਦਾ ਵੀ ਉਹਨਾਂ 'ਚ ਕੈਲੀਬਰ ਨਹੀਂ ਹੈਗਾ, ਜਦ ਕਿ ਪੇਸ਼ੈਂਸ ਜਿਹੜੀ ਇਹਨਾਂ 'ਚ ਹੋਣੀ ਚਾਹੀਦੀ ਆ ਤੇ ਇਹਨਾਂ 'ਚ ਪੇਸ਼ੈਂਸ ਨਹੀਂ ਹੈਗੀ। ਵੀ ਕੀ ਹੋਇਆ, ਚਾਰ ਕੁ ਦਿਨ ਬਾਅਦ ਇਹ ਡਾਇਲੋਗ 'ਚੋਂ ਅੱਕ ਗਏ। ਉੱਤੋਂ ਇਹਨਾਂ ਤੇ ਪਾਵਰ ਦਾ ਗਰੂਰ ਹੈ, ਇਹਨਾਂ ਨੂੰ ਕੀ ਆ, ਇਹਨਾਂ ਨੇ ਸਿੱਧਾ ਫਰਮਾਨ ਕਰਤਾ ਵੀ ਜੇ ਪ੍ਰੋਟੈਸਟ ਕਰਨਾ ਤੇ ਤੁਹਾਨੂੰ ਯੂਨੀਵਰਸਿਟੀ ਤੋਂ ਬਾਹਰ ਜਾਓ। ਬੱਚਿਆਂ ਤੇ ਤਾਂ ਕੀਤਾ ਕੀਤਾ, ਇੱਕ ਸਰਕੂਲਰ ਵੀ ਉੱਥੇ ਲਾਇਆ ਹੋਇਆ ਜਿਹਦੇ ਥਰੂ ਸਾਡਾ ਬਹਾਨਾ ਬਣਾ ਕੇ ਹੁਣ ਸਾਰੇ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਨਾਂ ਨੂੰ ਡਿਕਟੇਟ ਕੀਤਾ ਜਾ ਰਿਹਾ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਕਦੋਂ ਲਾ ਸਕਦੇ ਆ, ਇੱਥੋਂ ਪਰਮਿਸ਼ਨ ਲੈਣੀ ਪੈਣੀ ਆ, ਸਲੋਗਨ ਇੱਦਾਂ ਦੇ ਹੋਣੇ ਚਾਹੀਦੇ ਆ ਤੇ ਇੰਨੀ ਆਵਾਜ਼ 'ਚ ਧਰਨੇ ਲਾਉਣ ਵੀ ਸਲੋਗਨ ਜਿਹੜੇ ਰੇਜ਼ ਕਰਨੇ ਆ, ਤੇ ਐਂ ਡਿਕਟੇਟ ਕੀਤਾ ਜਾ ਰਿਹਾ।
ਤੇ ਫਿਰ ਤੁਹਾਡਾ।